ਮੇਰੇ ਕੋਈ ਗੱਡੀ ਸੱਸੀ ਕਾਲ ਦੀ ਸੱਸੀ ਕਾਲ ਦੀ ਆਹੋ ਆਜੋ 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 ਕੋਈ ਗੱਡੀ ਕੋਈ ਸਰਕਾਰ ਇੱਥੇ ਇੱਥੇ ਸਰਕਾਰ ਬਣਾ ਰਹੀ ਹੈ ਰੋਕ ਪਾ ਕੇ ਕੰਮ ਕਰ ਰਹੇ ਸਭਲੇ ਦੇ ਲੱਗਾਂਗੇ ਅਰੇ ਸਾਹਿਬ ਆਜੋ ਥੋੜਾ ਜਾ ਨਹੀਂ ਲਓ ਲਓ ਪਾਣੀ ਪਾਣੀ ਹਾਂ ਜੀ ਤੁਹਾਡੀ ਵਾਲੇ ਲੋੜਾ ਦੱਸੋ ਜੀ ਸਾਰਾ ਕੁਝ ਗਲਾਲ ਹੁੰਦੀ ਹੈ ਬਹੁਤ ਵਧੀਆ ਚੱਲ ਰਿਹਾ ਜੀ ਤੁਹਾਡੇ ਦਰਸ਼ਕ ਹੋ ਗਏ ਹੀ ਫੁੱਲ ਮਾਰ ਕੇ ਆ ਜੀ ਦੇਖੋ ਡੀਜ਼ਲ ਭਾਵੇਂ ਜਾਲਦੇ ਵਧੀਆ ਜਾਂਦਾ ਆ ਕਿਰਤ ਬਹੁਤ ਸਖਤ ਆਉਂਦਾ ਆ ਉੱਥੇ ਤੋਂ ਦੇ ਆ ਉੱਥੇ ਦੇ ਆ ਪਤਾ ਲੱਗਿਆ ਲੱਗਿਆ ਉੱਥੇ ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ ਤਾਰ ਤੂਰ ਵਾਸਤੇ ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ ਠੀਕ ਹੈ ਜੀ ਬੰਦੋ ਬਾਈ ਦੋ ਕਿਸੇ ਦੀ ਲੋੜ ਪੈਂਦੀ ਆ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁਸਤਾ ਕਰਿਆ ਜਾਊਗਾ ਠੀਕ ਹੈ ਜੀ ਬੋਲੇ ਕਰਦਾ ਲੋਕੀ ਜਵੇਂ ਤੁਸੀਂ ਜਿਉਂ ਜਿਉਂ ਮਨ ਲਾ ਕਿਸੇ ਆ ਚੀਜ਼ ਕਿਸੇ ਹੋਰ ਸੂਬੇ ਚ ਹੁੰਦੀ ਨਾਲ ਉਹਨੇ ਡੁੱਬਣਾ ਪਿਆਣਾ ਸਹੀ ਗੱਲ ਹੈ ਜੀ ਸਹੀ ਹੈ ਸਾਡ ਆਪਣੀ ਜਿਹੜੀ ਖਾਸਾ ਕੌਮ ਦੀ ਜਿਹੜੀ ਦੇਖੋ ਬਿਲਕੁਲ ਦੇਖੋ ਨਾ ਸੈਂਟਰ ਨੇ ਹੈਲਪ ਕੀਤਾ ਹਾਂਜੀ ਨਾ ਸੂਬੇ ਨੇ ਕੀਤਾ ਆ ਤਾਂ ਲੋਕਾਂ ਨੇ ਆਪਣੇ ਆਪ ਨੂੰ ਆਪਣੇ ਆਪਣੇ ਸਿਤਾ ਘਰਾਂ ਦੇ ਬਹੁਤ ਬਹੁਤ ਆ ਜਾਂਦਾ ਸੀ ਇੱਥੇ ਤੁਹਾਡੇ ਇੱਕ ਬੜੇ ਇੱਕ ਬੜੇ ਕੀ ਕਹਿ ਰਹੇ ਹੋ ਕੀ ਕਹਿ ਰਹੇ ਹੋ ਅਸੀਂ ਤਾਂ ਆਪ ਸਭ ਨੂੰ ਰਿਕਵੈਸਟ ਕਰਦੇ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਮੇਨ ਆਪਣੀ ਕੋਈ ਨਹੀਂ ਸਾਥ ਲੈ ਸਕਦਾ ਨਹੀਂ ਖਾਸ ਕਰਕੇ ਜੀ ਦੋ ਜੱਟ ਬਹੁਤ ਪਾਰਟੀਆਂ ਦਾ ਜੀ ਆਪਣਾ ਇਲਾਕਾ ਠੀਕ ਹੈ ਜੀ ਉਧਰ ਯਾਰ ਹੁਣ ਨਾ ਕੱਗਰ ਦਾ ਪਾਣੀ ਹਾਂਜੀ ਹੁਣ ਸਾਡੇ ਉਧਰ ਨੂੰ ਸੰਗਰੂਲ ਸਾਈਡ ਤੇ ਹੁਣ ਮਾਰ ਕਰ ਰਹੇ ਮੈਂ ਹੁਣ ਚੱਲਿਆ ਉਧਰ ਠੀਕ ਹੈ ਜੀ ਉਧਰ ਸੰਗਰੂਲ ਨੂੰ ਨਾ ਉਧਰ ਚੱਲਿਆ ਉੱਥੇ ਆਹੂ ਵਾਲਾ ਨੀ ਕਰਨੀ ਹੋਏਗੀ ਚਲੋ ਸਿਆਸ ਦੀ ਗੱਲ ਹੈ ਸਿਆਸ ਪ੍ਰਧਾਨ ਥੋੜਾ ਸੋਣੋ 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 ਕੋਈ ਨਾ ਬੈਠਦਾ ਬੰਨੇ ਹੋਰ ਤਾਂ ਉੱਥੇ ਤਿਆਰੀ ਕਰੋ ਨੀ ਆਹ ਝਾੜੂ ਹੱਥ ਨਾਲ ਸਾਈਡ ਤੇ ਬਹੁਤ ਧੰਨਵਾਦ